ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਮਨਪ੍ਰੀਤ ਸਿੰਘ ਕੈਲਾ ਤੇ ਇਸ ਵਕਤ ਸ਼ਹਿਰ ਧਰਮਕੋਟ ਦੇ ਵਿੱਚ ਖੜੇ ਹੋਏ ਹਾਂ, ਜੋ ਕਿ ਧਰਮਕੋਟ ਤੋਂ ਅ, ਜਲੰਧਰ ਰੋਡ ਨੂੰ ਸੜਕ ਜਾਂਦੀ ਹੈ। ਇੱਥੇ ਇੱਕ ਇਹ ਸ਼ਖਸ ਤੁਸੀਂ ਦੇਖ ਰਹੇ ਹੋ ਜਿਹਦਾ ਮੂੰਹ ਮਾਂਦਰਾ ਬਿਲਕੁਲ ਹੀ ਇਹ ਬਿਲਕੁਲ ਹੀ ਮੁੰਡਿਆਂ ਵਾਲਾ ਹੈ, ਲੇਕਿਨ ਇਹ ਇੱਕ ਕੁੜੀ ਹੈ। ਸੋ ਕਿਉਂ ਹੈ ਇਹਦਾ ਮੂੰਹ ਮਾਂਦਰਾ? ਸੋ ਗੱਲਬਾਤ ਇਹਦੇ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਅੱਜ ਇੱਕ ਸੜਕ ਤੇ, ਇੱਕ ਰੋਡ ਤੇ ਕਈ ਵਾਰਾਂ ਇਹ ਇਕੱਲੀ ਖੜ੍ਹ ਕੇ ਆਪਣੀ ਰੇਹੜੀ ਚਲਾ ਰਹੀ ਹੋਵੇਗੀ। ਕੋਈ ਵੀ ਸ਼ਰਾਰਤੀ ਅਨਸਰ ਜਾਂ ਚੰਗੀ ਸੋਚ ਵਾਲੇ ਅਕਸਰ ਲੰਘਦੇ ਹੋਣਗੇ ਤੇ ਗਾਹਕ ਵੀ ਬਣ ਕੇ ਇਹਨਾਂ ਦੇ ਕੋਲ ਖਾਣ ਵਾਸਤੇ ਆਉਂਦੇ ਹੋਣਗੇ। ਲੇਕਿਨ ਸਾਡੇ ਸਮਾਜ ਦੇ ਵਿੱਚ ਔਰਤ ਨੂੰ ਬਹੁਤ ਨਜ਼ਰੀਏ ਦੇ ਨਾਲ ਦੇਖਿਆ ਜਾਂਦਾ ਹੈ। ਸੋ ਕਈਆਂ ਧਰਮਾਂ ਦੇ ਵਿੱਚ ਔਰਤ ਨੂੰ ਬਹੁਤ ਜ਼ਿਆਦਾ ਨੀਵਾਂ ਗਿਣਿਆ ਜਾਂਦਾ, ਮਾੜਾ ਕਿਹਾ ਗਿਆ, ਪੈਰ ਦੀ ਜੁੱਤੀ ਸਮਝਿਆ ਗਿਆ। ਔਰਤ ਨੂੰ ਬਰਾਬਰੀ ਦੇ ਹੱਕ ਨਾ ਦਿਓ, ਔਰਤ ਦਾ ਨੱਕ ਕੰਨ ਵਿੰਨ ਦਿਓ, ਔਰਤ ਨੂੰ ਪੜ੍ਹਨ ਦੀ ਆਗਿਆ ਨਾ ਦਿਓ, ਔਰਤ ਨੂੰ ਕੰਮ ਕਰਨ ਦੀ ਆਗਿਆ ਨਾ ਦਿਓ, ਇੱਦਾਂ ਬਹੁਤ ਕੁਝ ਆਦਿ ਲਿਖਿਆ ਹੈ। ਲੇਕਿਨ ਬਾਬੇ ਨਾਨਕ ਨੇ ਕਿਹਾ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਕਿ ਉਸ ਨੂੰ ਔਰਤ ਨੂੰ ਕਿਉਂ ਮਾੜਾ ਆਖਣਾ ਹੈ ਜਿਹੜੀ ਔਰਤ ਵੱਡੇ ਵੱਡੇ ਗੁਰੂਆਂ, ਪੀਰਾਂ, ਰਾਜਿਆਂ ਨੂੰ ਜਨਮ ਦਿੰਦੀ ਹੈ। ਸੋ ਉਸ ਦੇ ਹੀ ਅਨੁਸਾਰ ਇੱਕ ਹੋਰ ਕਹਾਵਤ ਬੜੀ ਪਿਆਰੀ ਹੈ, ਕਹਿੰਦੇ ਬੇਹਿੰਮਤੇ ਕਰਨ ਸ਼ਿਕਵੇ ਨਾਲ ਮੁਕੱਦਰਾਂ ਦੇ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਜਿਨ੍ਹਾਂ ਨੇ ਕੰਮਕਾਰ ਨਹੀਂ ਕਰਨਾ ਹੁੰਦਾ, ਜਿਨ੍ਹਾਂ ਨੇ ਮਿਹਨਤ ਨਹੀਂ ਕਰਨੀ ਹੁੰਦੀ, ਜਿਨ੍ਹਾਂ ਨੇ ਪੈਸਾ ਨਹੀਂ ਕਮਾਉਣਾ ਹੁੰਦਾ, ਸੋ ਬੜੇ ਬਾ ਤਰ੍ਹਾਂ ਤਰ੍ਹਾਂ ਦੇ ਬਹਾਨੇ ਲਾਉਂਦੇ ਆ। ਲੇਕਿਨ ਕਹਿੰਦੇ ਪੱਥਰਾਂ ਦੇ ਵਿੱਚ ਵੀ ਜੇਕਰ ਕੋਈ ਬੀਜ ਬੋ ਦਈਏ, ਸਿੱਟ ਦਈਏ, ਤਾਂ ਉਹ ਪੱਥਰ ਦਾ ਸੀਨਾ ਪਾੜ ਕੇ ਵੀ ਉੱਗ ਪੈਂਦੇ ਆ। ਸੋ ਉਸ ਦੀ ਹੀ ਮਿਸਾਲ ਜਾਗਦੀ ਜਿਉਂਦੀ ਇਹ ਭੈਣ ਆ। ਸੋ ਦੇਖਣ ਨੂੰ ਵੀਰ ਲੱਗ ਰਹੀ ਆ। ਸਭ ਤੋਂ ਪਹਿਲਾਂ ਭੈਣ ਨਾਲ ਗੱਲਬਾਤ ਕਰਦੇ ਆ ਕਿ ਇਹਨਾਂ ਨੇ ਇਹ ਲਿਬਾਸ ਕਿਉਂ ਪਾਇਆ ਤੇ ਇੱਕ ਰੇਹੜੀ ਕਿਵੇਂ ਸ਼ੌਂਕ ਨਾਲ ਲਾ ਰਹੇ ਆ ਜਾਂ ਕੋਈ ਮਜਬੂਰੀ ਹੈ। ਸਭ ਤੋਂ ਪਹਿਲਾਂ ਜੀ ਅ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਭੈਣ ਜੀ, ਕੀ ਨਾਂ ਆਪਣਾ ਜੀ?
ਮੇਰਾ ਨਾਂ ਤੁਲਸੀ ਹੈ ਜੀ।
ਹਾਂਜੀ।
ਹਾਂਜੀ, ਰਹਿਣ ਵਾਲੇ ਧਰਮਕੋਟ ਦੇ ਆ।
ਅੱਛਾ ਜੀ।
ਹਾਂਜੀ।
ਇਹ ਤੁਸੀਂ ਮੁੰਡਿਆਂ ਵਾਲਾ ਲਿਬਾਸ ਪਾਇਆ ਆ, ਇਹ ਕਦੋਂ ਤੋਂ ਪਾਇਆ ਆ? ਇਹ ਸ਼ੌਂਕ ਸੀ ਜਾਂ ਮਜਬੂਰੀ ਆ, ਜਾਂ ਇਹ ਤੁਸੀਂ ਕਹਿੰਦੇ ਹੋ ਕਿ ਲੋਕਾਂ ਨੂੰ ਭੁਲੇਖਾ ਪਵੇ ਇਸ ਗੱਲ ਦਾ ਕਿ ਮੈਂ ਮੁੰਡਾ ਹੀ ਆ? ਇਹਦੇ ਪਿੱਛੇ ਕੀ ਕਾਰਨ ਆ?
ਨਹੀਂ ਨਹੀਂ ਜੀ, ਮੈਂ ਤਾਂ ਸ਼ੁਰੂ ਤੋਂ ਹੀ ਇਸ ਤਰ੍ਹਾਂ ਵਾਂ, ਬਚਪਨ ਤੋਂ ਹੀ ਇਸ ਤਰ੍ਹਾਂ ਵਾਂ। ਤੇ ਮੇਰੇ ਪਾਪਾ ਜੀ ਕਹਿੰਦੇ ਸੀ ਵੀ ਮੇਰਾ ਲੜਕਾ, ਤੇ ਮੰਮੀ ਜੀ ਮੈਨੂੰ ਦੱਸਦੇ ਸੀਗੇ ਇਸ ਤਰ੍ਹਾਂ ਵੀ ਇਹ ਮੇਰਾ ਲੜਕਾ, ਵੀ ਤੇਰੇ ਪਾਪਾ ਦੱਸਦੇ ਸੀਗੇ, ਤੇ ਉਸ ਦਿਨ ਤੋਂ ਮੇਰੇ ਮਨ ਦੇ ਵਿੱਚ ਇਹੀ ਆ ਵੀ ਮੈਂ ਲੜਕਾ ਹੀ ਆ।
ਇਹ ਜੋ ਮਨ ਦੇ ਵਿੱਚ ਬਣਾਇਆ ਆ ਕਿ ਮੈਂ ਲੜਕਿਆਂ ਵਾਲਾ ਅ, ਲਿਬਾਸ ਪਾਉਣੇ ਆ, ਕੱਪੜੇ ਪਾਉਣੇ ਆ, ਇਹ ਇੱਕ ਤੁਹਾਨੂੰ ਲੱਗਦਾ ਕਿ ਅੱਜ ਤੁਹਾਨੂੰ ਉਹੋ ਜਿਹਾ ਕੰਮ ਕਰਨਾ ਪੈ ਰਿਹਾ ਤੇ ਉਹ ਲ- ਤੁਹਾਨੂੰ ਫਾਇਦਾ ਦੇ ਰਿਹਾ ਕਿ ਬਿਲਕੁਲ ਲ- ਲ- ਹਰ ਇੱਕ ਗ੍ਰਾਹਕ ਨੂੰ ਭੁਲੇਖਾ ਪੈ ਰਿਹਾ ਕਿ ਤੁਸੀਂ ਮੁੰਡੇ ਹੋ? ਇਹ ਤੁਹਾਨੂੰ ਫਾਇਦਾ ਲੱਗ ਰਿਹਾ ਨਾ ਉਸ ਗੱਲ ਦਾ?
ਹਾਂਜੀ।
ਜੋ ਮਨ ਦੇ ਵਿੱਚ ਸ਼ੁਰੂ ਤੋਂ ਪਕਵਾਇਆ ਸੀ ਜਾਂ ਘਰ ਵਾਲਿਆਂ ਨੇ ਤੁਹਾਨੂੰ ਮੁੰਡਾ ਸਮਝਾਇਆ?
ਹਾਂਜੀ, ਮੈਨੂੰ ਕਈ ਲ- ਕਹਿੰਦੇ ਆ ਵੀ ਲੜਕਾ ਵਾ, ਤੇ ਕਦੇ ਮੈਂ ਗੌਰ ਨਹੀਂ ਕੀਤੀ ਕਿਸੇ ਚੀਜ਼ ਦੀ ਵੀ।
ਨਹੀਂ, ਮਤਲਬ ਕਿ ਅ, ਜਿਹੜੇ ਤੁਹਾਨੂੰ ਜਾਣਦੇ ਆ ਸਿਰਫ ਉਹੀ ਕੁੜੀ ਸਮਝਦੇ ਹੋਣਗੇ, ਲੇਕਿਨ ਜਿਹੜੇ ਕੋਈ ਵੀ ਨਵੇਂ ਗ੍ਰਾਹਕ ਆਉਂਦੇ ਤੁਹਾਡੇ, ਉਹ ਤਾਂ ਤੁਹਾਨੂੰ ਮੁੰਡਾ ਹੀ ਸਮਝਦੇ ਆ।
ਹਾਂਜੀ, ਉਹ ਲੜਕਾ ਸਮਝਦੇ ਮੈਨੂੰ। ਉਹ ਜਦੋਂ ਕੋਈ ਚੀਜ਼ ਲੈਣੀ ਹੋਵੇ, ਉਹ ਕਹਿੰਦੇ ਆ ਬਾਈ ਆਹ ਦੇ ਦੇ, ਬਾਈ ਆਹ ਕੀ ਨਾ ਆਪਣਾ ਗੋਲਗੱਪੇ ਦੇ ਦਿਓ, ਦਹੀਂ ਭੱਲੇ ਦੇ ਦਿਓ, ਦਹੀਂ ਭੱਲੇ ਦੀ ਪਲੇਟ ਲਾ- ਲਗਾ ਦਿਓ, ਗੋਲਗੱਪੇ।
ਬਾਈ ਕਹਿੰਦੇ ਆ?
ਹਾਂਜੀ, ਬਾਈ ਕਹਿੰਦੇ ਆ ਕਈ ਤਾਂ ਮੈਨੂੰ। ਤੇ ਹੁਣ ਆ ਵੀ ਆਹ ਵੀਰ ਜੀ ਆਏ ਹੋਏ ਆ ਕਸਟਮਰ ਸਾਡੇ, ਇਹਨਾਂ ਨੇ ਵੀ ਮੈਨੂੰ ਲੜਕਾ ਹੀ ਸਮਝਿਆ ਹੋਣਾ।
ਇਹਨਾਂ ਨੇ ਬਸ ਤੁਹਾਨੂੰ ਦੇਖ ਕੇ ਹਜੇ ਸ਼ਰਮ ਜੀ ਖਾ ਗਏ ਹੋਣੇ ਆ ਵੀ ਪਤਾ ਲੱਗ ਗਿਆ ਉਹਨਾਂ ਨੂੰ, ਪਰ ਕਈਆਂ ਨੂੰ ਨਹੀਂ ਪਤਾ ਵੀ ਮੈਂ ਲੜਕੀ ਆ, ਤੇ ਨਾ ਹੀ ਮੈਂ ਕਦੇ ਦੱਸਿਆ। ਹਾਂਜੀ।
ਸ਼- ਅਹ ਰੇਹੜੀ ਲਾਉਣਾ ਸ਼ੌਂਕ ਜਾਂ ਮਜਬੂਰੀ?
ਨਹੀਂ ਨਹੀਂ, ਦੇਖੋ ਜੀ, ਘਰ ਘਰੇ ਪਹਿਲੀ ਗੱਲ ਤਾਂ ਇਹ ਆ ਜੀ, ਘਰ ਦੇ ਵਿੱਚ ਕੋਈ ਹੈ ਨਹੀਂਗਾ ਕਮਾਉਣ ਵਾਲਾ, ਠੀਕ ਹੈ ਜੀ, ਨਾ ਤਾਂ ਮੇਰੇ ਭਰਾ ਤੇ ਨਾ ਹੀ ਮੇਰੇ ਡੈਡੀ ਹੈ ਜੀ। ਤੇ ਇਸ ਕਰਕੇ ਮੈਨੂੰ ਆਪ ਨੂੰ ਸੋਚਿਆ ਸੀਗਾ ਮੈਂ ਮੈਂ ਰੇਹੜੀ ਲਗਾਵਾਂ ਤੇ ਆਪਦਾ ਘਰ ਦਾ ਗੁਜ਼ਾਰਾ ਚਲਾਈਏ। ਤੇ ਮੇਰੇ ਮੰਮੀ ਨੇ ਮੇਰੇ ਸਪੋਰਟ ਦੇ ਵਿੱਚ, ਅਸੀਂ ਮੰਮੀ ਨੇ ਮੈਨੂੰ ਯਾਨੀ ਕਿ ਸਪੋਰਟ ਕੀਤੀ ਵੀ ਆਪਾਂ ਰੇਹੜੀ ਲਗਾ ਲਈਏ। ਤੇ ਮੈਂ ਹੀ ਮੰਮੀ ਨੂੰ ਕਿਹਾ, ਫਿਰ ਮੰਮੀ ਨੇ ਸੋਚਿਆ ਵੀ ਰੇਹੜੀ ਲਾਊਗਾ ਕੌਣ, ਫਿਰ ਮੈਂ ਮੰਮੀ ਨੂੰ ਕਿਹਾ ਵੀ ਰੇਹੜੀ ਮੈਂ ਲਾਊਂ। ਤੇ ਮੰਮੀ ਕਹਿੰਦੀ ਤੂੰ ਲਗਾ ਲੇਂਗੀ ਰੇਹੜੀ? ਮੈਂ ਕਿਹਾ ਹਾਂ ਮੈਂ ਲਗਾ ਲੂੰ, ਤੁਸੀਂ ਲਗਾ ਮੈਨੂੰ ਬਣਾ ਕੇ ਸਮਾਨ ਦਿਓ ਤੇ ਮੈਂ ਲਗਾਊਂ। ਤੇ ਮੈਂ ਉਸ ਦਿਨ ਤੋਂ ਫਿਰ ਮੈਂ ਰੇਹੜੀ ਲਗਾਉਣਾ ਸ਼ੁਰੂ ਕੀਤਾ, ਤੇ ਫਿਰ ਮੇਰੀ ਮੰਮੀ ਦੀ ਇਸ ਇਹਦੇ ਵਿੱਚ ਮੇਰੀ ਮੰਮੀ ਦੀ ਸਪੋਰਟ ਹੈ ਜੀ ਮੇਰੇ ਨਾਲ।
ਇਹ ਕਿੰਨੇ ਸਾਲ ਤੋਂ ਲੇ- ਰੇਹੜੀ ਲਾ ਰਹੇ ਹੋ ਔਰ ਇਹ ਜਿਹੜਾ ਸਮਾਨ ਬਣਾਉਣਾ ਕਿਹਦੇ ਤੋਂ ਸਿੱਖਿਆ?
ਇਹ ਮੇਰੀ ਮੰਮੀ ਤੋਂ ਸਿੱਖਿਆ ਜੀ ਸਮਾਨ ਬਣਾਉਣਾ ਸਾਰਾ, ਤੇ ਮੰਮੀ ਨੇ ਕਿਸੇ ਹੋਰ ਤੋਂ ਸਿੱਖਿਆ ਤੇ ਮੰਮੀ ਨੇ ਗਾਂਹ ਮੈਨੂੰ ਸਿਖਾਇਆ, ਤੇ ਇਹ ਮੈਨੂੰ ਸਾਲ ਹੋ ਗਿਆ ਰੇਹੜੀ ਲਗਾਉਂਦੇ ਨੂੰ। ਹਾਂਜੀ।
ਤੇ ਘਰ ਦੇ ਵਿੱਚ ਕਿੰਨੇ, ਪਾਪਾ ਦੀ ਡੈਥ ਹੋ ਚੁੱਕੀ ਆ, ਘਰ ਦੇ ਵਿੱਚ ਹੋਰ ਕਿੰਨੇ ਮੈਂਬਰ ਆ?
ਪੰਜ ਭੈਣਾਂ ਸੀ, ਤਿੰਨ ਵਿਆਹੀਆਂ ਜੀ, ਦੋ ਕੁਆਰੀਆਂ। ਹੁਣ ਇਸ ਟਾਈਮ ਤੇ ਅਸੀਂ ਤਿੰਨ ਜਣੇ ਆ ਘਰ ਦੇ ਵਿੱਚ।
ਇਹ ਜਿਹੜੀਆਂ ਭੈ- ਤਿੰਨ ਭੈਣਾਂ ਦਾ ਵਿਆਹ ਹੋ ਗਿਆ, ਇਹ ਪਾਪਾ ਜਿਉਂਦੇ ਕਰ ਗਏ ਸੀ ਜਾਂ ਇਹ ਕਿੱਦਾਂ ਵਿਆਹ ਕੀਤੇ ਉਹਨਾਂ ਦੇ? ਕਿੰਨੀ ਕੁ ਕਮਾਈ ਤੁਹਾਨੂੰ ਇਹਦੇ ਵਿੱਚ ਹੋ ਜਾਂਦੀ ਆ?
ਨਹੀਂ ਜੀ, ਇਹ ਤਾਂ ਤਿੰਨ ਵਿਆਹ ਜਿਹੜੇ ਹੋਏ ਆ ਇਹ ਮੇਰੀ ਮੰਮੀ ਨੇ ਕੀਤੇ ਆ ਜੀ। ਮੰਮੀ ਨੇ ਤੇ ਮੈਂ ਦੋਨੇ ਨੇ ਰਲ ਕੇ ਕੀਤੇ ਆ, ਤੇ ਪਾਪਾ ਦੇ ਜਾਣ ਤੋਂ ਬਾਅਦ ਹੀ ਹੋਏ ਆ ਇਹ ਤਿੰਨ ਵਿਆਹ।
ਇਹ ਰੇਹੜੀ ਲਗਾਉਣ ਦੇ ਵਿੱਚ ਕਿੰਨੀ ਕਮਾਈ ਸ਼ਾਮ ਤੱਕ ਦਿਹਾੜੀ ਬਣ ਜਾਂਦੀ ਹੈ? ਕੀ ਘਰ ਦਾ ਗੁਜ਼ਾਰਾ ਠੀਕ ਚੱਲ ਰਿਹਾ?
ਹਾਂਜੀ, ਬਸ ਗੁਜ਼ਾਰਾ ਚੱਲ ਰਿਹਾ ਬਸ ਇੰਨਾ।
ਜੁੜਦੇ ਨੇ?
ਹਾਂਜੀ, ਜੁੜ ਨਹੀਂ ਰਹੇ, ਆਪਾਂ ਕਹੀਏ ਬਈ ਜ਼ਿਆਦਾ ਜੁੜਨ, ਜ਼ਿਆਦਾ ਨਹੀਂ ਜੁੜ ਰਹੇ, ਬਸ ਰੋਜ਼ ਦਾ ਖਰਚਾ ਚੱਲ ਰਿਹਾ।
ਦੋ ਤਿੰਨ ਮਿੰਟ ਹੋਰ। ਖੜ੍ਹ ਜਾ। ਹੂੰ। ਇਹ ਤੁਸੀਂ ਆਪਣੀ ਰੇਹੜੀ ਲਾਉਂਦੇ ਹੋ, ਕਿੰਨੇ ਵਜੇ ਆ ਜਾਂਦੇ ਹੋ, ਕਿੰਨੇ ਸ਼ਾਮ ਨੂੰ ਕਿੰਨਾ ਸਮਾਂ ਲੱਗ ਜਾਂਦਾ? ਕੀ ਮਨ ਦੇ ਵਿੱਚ ਕਈ ਵਾਰ ਦੁੱਖ ਜਾਂ ਅਫਸੋਸ ਤਾਂ ਨਹੀਂ ਹੁੰਦਾ ਕਿ ਮੈਂ ਕੁੜੀ ਹੋ ਕੇ ਸਾਰਾ ਦਿਨ ਮੈਨੂੰ ਮਿਹਨਤ ਕਰਨੀ ਪੈਂਦੀ ਆ? ਇੱਦਾਂ ਤਾਂ ਨੀ ਕਦੇ ਫੀਲ ਹੋਇਆ?
ਨਹੀਂ ਨਹੀਂ, ਅਫਸੋ ਮੈਨੂੰ ਐਂ ਤਾਂ ਨਹੀਂ ਹੁੰਦਾ ਗਾ, ਪਰ ਮੈਨੂੰ ਆਪਦੇ ਘਰ ਦੇ ਵਿੱਚ ਐਂ ਲੱਗਦਾ ਵੀ ਮੈਂ ਹੀ ਮੈਂ ਹੀ ਲੜਕਾ ਆਪਦੀ ਮੰਮੀ ਦਾ, ਤੇ ਮੇ- ਸਾਰਾ ਕੁਝ ਮੇਰੇ ਸਿਰ ਤੇ ਹੁੰਦਾ ਹੋਣਾ ਵਾ ਜੋ ਹੋਣਾ, ਤੇ ਇਹ ਸੋਚ ਕੇ ਬਸ ਤੁਰੀ ਜਾਈਦਾ, ਤੁਰੀ ਜਾਈਦਾ ਜੀ ਕੰਮ ਦੇ।
ਜੋ ਕਿ ਕੁੜੀਆਂ ਦੇ ਸ਼ੌਂਕ ਬੜੇ ਆ ਪਾਉਣ ਦੇ, ਨੱਕ ਆਪਣਾ ਹਾਰ ਸ਼ਿੰਗਾਰ ਕਰਨ ਦੇ ਆਦਿ, ਕਦੇ ਮਨ ਦੇ ਵਿੱਚ ਕਦੇ ਨਹੀਂ ਇਹੋ ਜਿਹਾ ਆਇਆ ਜਾਂ ਬਸ ਤੁਸੀਂ ਮੁੰਡਾ ਹੀ ਸਮਝਦੇ ਆਪਦੇ ਆਪ ਨੂੰ?
ਹਾਂਜੀ, ਮੇਰੇ ਤਾਂ ਕਦੇ ਨਹੀਂ ਮਨ ਦੇ ਵਿੱਚ ਆਇਆ ਤੇ ਨਾ ਹੀ ਮੈਂ ਕਦੇ ਸੋਚਿਆ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪਣੀ ਵੀਡੀਓ ਨੂੰ ਦੇਖਦਿਆਂ ਸਾਰ, ਜਿਹੜੀਆਂ ਕੁੜੀਆਂ ਅੱਜ ਘਰ ਦਾ ਕੰਮ ਵੀ ਨਹੀਂ ਕਰਨਾ ਚਾਹੁੰਦੀਆਂ, ਘਰ ਦੇ ਮਾਪਿਆਂ ਨੂੰ ਵੀ ਸੁੱਖ ਨਹੀਂ ਦੇਣਾ ਚਾਹੁੰਦੀਆਂ, ਬਲਕਿ ਘਰੇ ਡੱਕਾ ਭੰਨ ਕੇ ਦੂਹਰਾ ਨਹੀਂ ਕਰਨਾ ਚਾਹੁੰਦੀਆਂ, ਲੇਕਿਨ ਸ਼ੌਂਕ ਹਰ ਤਰ੍ਹਾਂ ਦੇ ਉਹਨਾਂ ਦੇ ਪੁਗਾਏ ਜਾਣ, ਇਹੋ ਜਿਹੀਆਂ ਇੱਛਾਵਾਂ ਮਨ ਦੇ ਵਿੱਚ ਰੱਖਦੀਆਂ ਨੇ, ਕ- ਪਰਿਵਾਰ ਵਾਲਿਆਂ ਨੂੰ ਤੰਗ ਕਰਦੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੀ?
ਹਾਂਜੀ, ਮੇਰੀ ਤਾਂ ਇਹੀ ਮਿਸਾਲ ਆ ਜੀ ਆਪਦੇ ਮਾਂ ਪਿਓ ਤੋਂ। ਦੇਖੋ, ਮਾਂ ਪਿਓ ਜ਼ਿੰਦਗੀ ਦੇ ਵਿੱਚ ਆਪਣੀ ਜਿਹੜੀ ਆ ਜ਼ਿੰਦਗੀ ਹੈ ਦੁਬਾਰਾ ਨਹੀਂ ਮਿਲਣੀ ਗੀ, ਤੇ ਇਹਨੂੰ ਵਧੀਆ ਤਰੀਕੇ ਨਾਲ ਜਿਓ ਤੇ ਮਾਂ ਪਿਓ ਦੇ ਆਖੇ ਲੱਗੋ। ਮਾਂ ਪਿਓ ਕਦੇ ਵੀ ਗਲਤ ਨਹੀਂ ਚਲਾਉਂਦੇ, ਆਪ ਸਹੀ ਚਲਾਉਂਦੇ ਆ, ਠੀਕ ਹੈ। ਤੇ ਆਪਦੇ ਮਾਂ ਪਿਓ ਦੇ ਨਾਲ ਤੁਰੋ, ਜਿੱਥੇ ਮਾਂ ਪਿਓ ਰੋਕਦੇ ਉੱਥੇ ਰੁਕੋ ਵੀ, ਤੇ ਜਿੱਥੇ ਮਾਂ ਪਿਓ ਕਹਿੰਦੇ ਉੱਥੇ ਚੱਲੋ ਵੀ। ਇਹ ਮੇਰਾ ਕਹਿਣਾ ਵੀ ਮਾਂ ਪਿਓ ਦੇ ਆਖੇ ਲੱਗੋ। ਤੇ ਹੁਣ ਮੇਰੇ ਡੈ- ਮੇਰਾ ਡੈਡੀ ਹੈ ਨਹੀਂ, ਮੈਨੂੰ ਪੁੱਛ ਕੇ ਦੇਖੋ ਬਈ ਮਾਂ ਪਿਓ ਕਿੰਨੇ ਕੁ ਜ਼ਰੂਰੀ ਆ।
ਕਦੀ ਅ, ਕੰਮ ਕਰਨ ਦੌਰਾਨ ਅ, ਜਿਸ ਤਰ੍ਹਾਂ ਤੁਸੀਂ ਅ, ਕੁੜੀ ਹੋ, ਕਦੇ ਕਿਸੇ ਇੱਦਾਂ ਕਰਕੇ ਗ੍ਰਾਹਕ ਨੇ ਜਾਂ ਤੁਹਾਨੂੰ ਕੋਈ ਜਾਣਦਾ ਕਿ ਜਿਹਨੂੰ ਪਤਾ ਕੁੜੀ ਆ, ਕਦੇ ਕਿਸੇ ਨੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਜੀ? ਇੱਦਾਂ ਕਦੇ ਹੋਇਆ ਕਦੇ ਅੱਜ ਤੱਕ ਸਾਲ ਦੇ ਵਿੱਚ?
ਨਹੀਂ ਨਹੀਂ, ਇਹ ਇਸ ਤਰ੍ਹਾਂ ਤਾਂ ਮੇਰੇ ਨਾਲ ਕਦੇ ਜ਼ਿੰਦਗੀ ਦੇ ਵਿੱਚ ਨਹੀਂ ਹੋਇਆਗਾ, ਕਿਉਂਕਿ ਮੇਰੀ ਉਮਰ ਹੋ ਗਈ ਆ ਇੱਕੀ ਬਾਈ ਸਾਲ, ਤੇਈ ਸਾਲ ਹੈਗੀ ਆ ਜੀ।
ਕਿੰਨੀ ਕਿੰਨੀ ਉਮਰ ਹੋ ਗਈ ਤੁਹਾਡੀ?
ਕਿਉਂਕਿ ਪਹਿਲਾਂ ਆਧਾਰ ਕਾਰਡ ਵੀ ਸਾਡਾ ਉੱਦਾਂ ਹੀ ਵਟ- ਬਣਿਆ ਹੋਇਆ ਵਾ, ਮੰਮੀ ਉਹਨਾਂ ਨੂੰ ਪਤਾ ਨਹੀਂ ਸੀਗਾ, ਇੱਦਾਂ ਹੀ ਵੱਟੇ ਸੱਟੇ ਨਾਲ ਬਣਿਆ ਹੋਇਆ। ਤੇ ਦੂਸਰੀ ਗੱਲ ਇਹ, ਮੈਨੂੰ ਅੱਜ ਤੱਕ ਕਿਸੇ ਨੇ ਟੀਚਰ ਨਹੀਂ ਕੀਤੀ ਗੀ ਇੱਥੇ ਆ ਕੇ ਰੇਹੜੀ ਤੇ ਬਈ ਇਸ ਤਰ੍ਹਾਂ ਕੋਈ ਹਰਕਤ ਨਹੀਂ ਕੀਤੀ ਗੀ, ਤੇ ਨਾ ਹੀ ਮੇਰੇ ਨਾਲ ਸੜਕ ਤੇ ਜਾਂਦੇ ਨੂੰ ਕਿਸੇ ਨੇ ਹਰਕਤ ਕੀਤੀ, ਕਿਉਂਕਿ ਮੇਰੀ ਮੰਮੀ ਨੇ ਇਹੀ ਸਿਖਾਇਆ ਵਾ, ਜਿਹੜਾ ਭਰਾ ਵਾ ਉਹਨੂੰ ਭਰਾ ਦੀ ਤਰ੍ਹਾਂ ਹੀ ਬੁਲਾਉਣਾ ਵਾ ਤੇ ਜਿਹੜਾ ਅੰਕਲ ਆ ਤੇ ਉਹਨੂੰ ਅੰਕਲ ਦੀ ਤਰ੍ਹਾਂ ਹੀ ਬੁਲਾਉਣਾ। ਠੀਕ ਹੈ ਜੀ, ਇਸ ਤਰ੍ਹਾਂ ਸਿਖਾਇਆ, ਤਾਂਹੀਓ ਆਪਾਂ ਤਾਂ ਮਹਾਰਾਜ ਦੀ ਕਿਰਪਾ ਨਾਲ ਕਿਸੇ ਨੇ ਇਹੋ ਜਿਹੀ ਹਰ- ਹਰਕਤ ਕੀਤੀ ਨਹੀਂ।
ਅ, ਪੜ੍ਹਾਈ ਕਿੰਨੀ ਪੜ੍ਹੇ ਹੋ ਤੁਸੀਂ?
ਹਾਂਜੀ ਹਾਂਜੀ।
ਕਿੰਨੀ ਪੜ੍ਹਾਈ?
ਦਸਵੀਂ ਕੀਤੀ ਹੈ ਮੇਰੀ।
ਕਦੇ ਕੋਈ ਜੋਬ ਜਾਂ ਕੰਮ ਕਰਨ ਦੀ ਅੱਗੇ ਮਨ ਦੇ ਵਿੱਚ ਇੱਛਾ ਨਹੀਂ ਆਈ, ਕੋਈ ਨੌਕਰੀ ਲੱਗ ਜਾਈਏ ਜਾਂ ਕਿੱਦਾਂ? ਪਰ ਦਸਵੀਂ ਕੀਤੀ ਹੈ, ਦਸਵੀਂ ਤੋਂ ਬਾਅਦ ਕੋਈ ਕੰਮ ਲੱਭਿਆ, ਦੇਖਿਆ ਕੁਛ ਸਿੱਖਿਆ ਨਹੀਂ?
ਹਾਂਜੀ ਹਾਂਜੀ ਹਾਂਜੀ, ਐ ਤਾਂ ਨਹੀਂ ਨਹੀਂ, ਮੈਂ ਦਸਵੀਂ ਤੋਂ ਬਾਅਦ ਕੋ ਬਸ ਭਰਤੀ ਦੇਖੀ ਸੀਗੀ ਮੈਂ।
ਦਸਵੀਂ ਦੇ ਬੇਸ
ਹਾਂਜੀ, ਬਸ ਦਸਵੀਂ ਦੇ ਬੇਸ ਤੇ ਆਈ ਸੀ, ਭਰਤੀ ਵੇਖੀ ਸੀਗੀ ਤੇ ਭਰਤੀ ਮੈਂ ਸਿਲੈਕਟ ਵੀ ਹੋ ਗਈ ਸੀਗੀ।
ਕੀ ਬਣਿਆ ਭਰਤੀ 'ਚ?
ਤੇ ਬਸ ਫਿਰ ਤੁਹਾਨੂੰ ਪਤਾ ਜੀ ਥੋੜ੍ਹੇ ਜਿਹੇ ਪੈਸਿਆਂ ਦੀ ਪ੍ਰੋਬਲਮ, ਕਹਿੰਦੇ ਸੀਗੇ ਉਹ ਵੀ ਪੈਸੇ ਚਾਹੀਦੇ ਆ, ਫਿਰ ਨਾਮ ਆਊਗਾ, ਫਿਰ ਅਸੀਂ ਛੱਡਤੀ ਉਹ ਭਰਤੀ, ਵੇਖਣੀ ਛੱਡਤੀ। ਮੈਂ ਪਹਿਲੀ ਵਾਰ ਵੇਖੀ ਸੀਗੀ, ਦੁਬਾਰਾ ਤਾਂ ਮੈਂ ਵੇਖੀ ਨਹੀਂ।
ਕਿੰਨੇ ਕੁ ਪੈਸੇ ਮੰਗ ਕੀਤੀ ਗਈ?
ਉਹਨਾਂ ਨੇ ਤੈ- ਦੋ ਕੁ ਲੱਖ ਰੁਪਈਆ ਮੰਗਿਆ ਸੀਗਾ ਜੀ। ਫਿਰ ਮੈਂ ਕਿਹਾ ਸੀ ਅਸੀਂ ਇੱਕ ਰੁਪਈਆ ਨਹੀਂ ਦੇਣਾਗਾ, ਕਿਉਂਕਿ ਅਸੀਂ ਤਾਂ ਰੋਡ ਤੇ ਰੋਡ ਤੇ ਆ ਜਾਂਗੇ ਜੇ ਅਸੀਂ ਪੈਸੇ ਜ਼ਿਆਦਾ ਦੇ ਦਿੱਤੇ ਤਾਂ। ਤੇ ਅਸੀਂ ਮਨਾ ਕਰਤੀ ਸੀ, ਮੰਮੀ ਨੇ ਵੀ ਕਹਿਤਾ ਸੀ, ਕਹਿੰਦੀ ਨਹੀਂ ਨਹੀਂ ਆਪਾਂ ਨਹੀਂ ਦੇਣੇਗੇ ਬਈ। ਮੈਂ ਕਿਹਾ ਮੰਮੀ ਹੋਵਾਂ ਚਾਹੇ ਨਾ ਹੋਵਾਂ, ਆਪਾਂ ਰੁਪਈਆ ਨਹੀਂ ਦੇਣਾ ਗਾ।
ਘਰ ਆਪਦਾ ਹੈਗਾ?
ਘਰ ਸਾਡਾ ਆਪਦਾ ਜੀ। ਮੈਂ ਤੇ ਮੰਮੀ ਨੇ ਦੋਨਾਂ ਨੇ ਮਿਹਨਤ ਨਾਲ, ਬਹੁਤ ਮਿਹਨਤ।
ਪਾਪਾ ਦੀ ਡੈਥ ਕਿੰਨੇ ਸਮੇਂ ਤੋਂ ਹੋਈ ਹੈ? ਕਿੰਨੇ ਸਾਲ ਹੋ ਗਏ?
ਪਾਪਾ ਦੀ ਡੈਥ ਨੂੰ ਹੋ ਗਏ ਪੰਦਰਾਂ ਕੁ ਸਾਲ।
ਬਿਲਕੁਲ ਛੋਟੇ ਸੀ ਤੁਸੀਂ।
ਹਾਂਜੀ, ਛੋਟੇ ਸੀਗੇ ਅਸੀਂ ਤਾਂ। ਤੇ ਬਹੁਤ ਪਹਿਲਾਂ ਅਸੀਂ ਬਹੁਤ ਮ- ਖੇਤਾਂ ਵਿੱਚ ਵੀ ਦਿਹਾੜੀਆਂ ਕੀਤੀਆਂ ਬਹੁਤ ਜ਼ਿਆਦਾ।
ਮੰਮੀ ਕੀ ਕਰਦੇ ਨਾਲ ਕੰਮ ਹੋਰ ਤੁਹਾਡੇ?
ਮੰਮੀ ਦਿਹਾੜੀ ਕਰਦੇ ਸੀ ਖੇਤਾਂ ਦੇ ਵਿੱਚ, ਘਰਾਂ ਦੇ ਵਿੱਚ ਵੀ ਕੰਮ ਕੀਤਾ ਮੰਮੀ ਨੇ, ਬਹੁਤ ਜ਼ਿਆਦਾ ਘਰਾਂ ਦੇ ਵਿੱਚ ਕੰਮ ਕੀਤਾ। ਜਿਵੇਂ ਕਿਸੇ ਦਾ ਵਿਆਹ ਸ਼ਾਦੀ ਹੋਣਾ, ਵਿਆਹ ਸ਼ਾਦੀ ਦੇ ਵਿੱਚ ਕੰਮ ਕਰਨਾ, ਫਿਰ ਖੇਤਾਂ ਦੇ ਵਿੱਚ ਵੀ ਜਾ ਕਰਨਾ ਕੰਮ। ਖੇਤਾਂ ਦੇ ਵਿੱਚ ਅਸੀਂ ਨਾਲ ਜਾਂਦੇ ਰਹੇ ਮੰਮੀ ਦੇ, ਝੋਨਾ ਲਾਉਣਾ, ਆਲੂ ਆਲੂ ਚੁਗਣੇ ਤੇ ਪੂਦਨਾ ਲਾਉਣਾ, ਲਸਣ ਪੱਟਣੀ, ਲਸਣ ਲਗਾਉਣੀ, ਬਹੁਤ ਕੰਮ ਮਿਹਨਤ ਕੀਤਾ। ਹਜੇ ਤੱਕ ਮਿਹਨਤ ਹੀ ਕਰਦੇ ਆ ਰਹੇ ਹਾਂ ਜੀ।
ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਇਹ ਸਨ ਭੈਣ ਤੁਲਸੀ ਜੀ, ਧਰਮਕੋਟ ਦੇ ਰਹਿਣ ਵਾਲੇ, ਜੋ ਕਿ ਆਪਣੀ ਰੇਹੜੀ ਲਾ ਕੇ ਘਰ ਦਾ ਗੁਜ਼ਾਰਾ ਕਰਦੇ ਆ। ਜਲੰਧਰ ਰੋਡ ਤੇ ਇਹਨਾਂ ਦੀ ਇਹ ਆਪਣਾ ਇੱਥੇ ਟਿਕਾਣਾ ਹੈ ਇਹਨਾਂ ਦਾ। ਸੋ ਬਹੁਤ ਜਾਗਦੀ ਜਿਉਂਦੀ ਇੱਕ ਮਿਸਾਲ ਆ ਉਹਨਾਂ ਲੋਕਾਂ ਵਾਸਤੇ ਜਿਹੜੇ ਲੋਕ ਕੰਮ ਕਰਨ ਲੱਗਿਆ, ਘਰ ਦਾ ਕੰਮ ਕਰਨ ਲੱਗਿਆ ਹੀ ਬੜੇ ਤਰ੍ਹਾਂ ਦੇ ਬਹਾਨੇ ਬਣਾਉਂਦੇ ਆ। ਸੋ ਜਿਨ੍ਹਾਂ ਦਾ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਸੋ ਦੇਖੋ, ਜਿਨ੍ਹਾਂ ਦੀਆਂ ਮਜਬੂਰੀਆਂ ਕੰਮ ਕਰਵਾ ਦਿੰਦੀਆਂ, ਜਿਨ੍ਹਾਂ ਦੇ ਸਿਰ ਤੇ ਪਈ ਹੋਵੇ ਤੇ ਕੰਮ ਉਹਨਾਂ ਨੂੰ ਕਰਨਾ ਹੀ ਪੈਂਦਾ, ਚਾਹੇ ਉਹ ਉਹਨਾਂ ਨੂੰ ਕਿਸੇ ਰੋਡ ਤੇ ਰੇਹੜੀ ਲਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਿਉਂ ਨਾ ਕਰਨਾ ਪਵੇ। ਸੋ ਦੇਖਦੇ ਰਹੋ ਇਹੋ ਜਿਹੀਆਂ ਵੀਡੀਓ ਤੋਂ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਸ ਭੈਣ ਨੂੰ ਅਹ, ਹੁੰਗਾਰਾ ਮਿਲ ਸਕੇ, ਹੌਸਲਾ ਮਿਲ ਸਕੇ ਤੇ ਇਹਨਾਂ ਇਸ ਭੈਣ ਵੱਲ ਦੇਖ ਕੇ ਹੋਰ ਭੈਣਾਂ ਦੇ ਮਨ ਨੂੰ ਵੀ ਜਾਗ ਲੱਗੇ। ਤੁਸੀਂ ਦੇਖ ਰਹੇ ਹੋ P S K T V ਤੇ ਮੈਂ ਤੁਹਾਡਾ ਮਨਪ੍ਰੀਤ ਸਿੰਘ ਕੈਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।